ਲਓ ਵੀ ਮਿੱਤਰੋ, ਇਸ ਵੀਡੀਓ 'ਚ ਟਰੈਕਟਰ ਦਿਖਾਵਾਂਗੇ ਤੁਹਾਨੂੰ ਦੋ, ਦੋਨੇ ਜਮਾ ਜਾਇਜ਼ ਰੇਟ ਦੇ। ਤੇ ਇੱਕ ਟਰੈਕਟਰ ਤਾਂ ਜਿਹੜਾ ਮਗਰੋਂ ਦਿਖਾਵਾਂਗੇ, ਇੱਕ ਤਾਂ ਦਿਖਾਵਾਂਗੇ 45 11 ਤੇ ਇੱਕ ਦਿਖਾਵਾਂਗੇ ਫਾਰਮ ਟਰੈਕ 60 50। ਯਾਰ ਇਹੋ ਜਿਹੇ ਰੇਟ 'ਚ ਟਰੈਕਟਰ ਦੇਵਾਂਗੇ ਵੀ ਯਾਰ ਆਂਧਰਾ 'ਚ ਵੀ ਜਾਇਓ ਤਾਂ ਵੀ ਨਹੀਂ ਮਿਲਦਾ। ਪਹਿਲਾਂ ਤਾਂ ਪੁੱਤ ਮਾਰ ਇਹਦੇ ਤੇ ਕੈਮਰਾ, ਟਰੈਕਟਰ ਦਿਖਾ ਦੇ ਚੰਗੀ ਤਰ੍ਹਾਂ ਸਾਰਾ। ਪਹਿਲਾਂ ਤਾਂ ਵੱਡੀ ਗੱਲ ਤਾਂ ਟਾਇਰ ਹੀ ਦਿਖਾ ਦੇ ਪਹਿਲਾਂ। ਟਾਇਰ ਜਮਾ ਮੰਨ ਕੇ ਚੱਲ ਵੀ 90 ਤੋਂ 95 ਪੈਸੇ ਪਏ ਟਰੈਕਟਰ ਦੇ, ਕੁਹਾੜਿਆਂ ਵਰਗੇ ਪਏ ਆ, ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ। ਤੇ ਰੰਗ ਪੇਂਟ ਦਾ ਵੀ ਤਕਰੀਬਨ ਤਕਰੀਬਨ ਓਰੀਜਨਲ ਹੀ ਹੈਗਾ। ਆ ਸ਼ੋਅ ਦੇ ਵਿੱਚ ਵੇਖ ਲਾ, ਡੱਬ ਪਿਆ ਥੱਲਿਓਂ ਵੀ। ਤੇ ਇੱਕ ਫੀਚਰ ਇਹਦਾ ਵਧੀਆ ਹੋਰ ਆ ਗਿਆ ਵੀ ਇਹਦੇ ਜਿਹੜੇ ਬ੍ਰੇਕ ਸੀਗੇ ਉਹ ਵੀ ਲਾ ਵੀ ਉਹ ਜਿਹੜਾ ਰੋਗ ਸੀ ਉਹ ਕੱਢਿਆ ਹੋਇਆ, ਸੁੱਕੇ ਕਰਾਤੇ ਜਮਾ। ਡੰਡਾ, ਫੱਟੀ, ਛਤਰੀ ਸਾਰਾ ਸਮਾਨ ਨਾਲ ਆ। ਤੇ ਪਰਲੇ ਪਾਸੇ ਵੀ ਘੁੰਮ ਫਿਰ ਕੇ ਦਿਖਾ ਦੇ। ਡਬਲ ਕਲੱਚ, ਡਬਲ ਡਿਸਟ੍ਰੀਬਿਊਟਰ, ਜਮਾਂਦਰੂ ਆਉਂਦਾ ਹੈ ਟਰੈਕਟਰ। 1995 ਮਾਡਲ ਹੈ, 95 ਮਾਡਲ ਟਰੈਕਟਰ ਹੈ। ਤੇ ਇੱਕ ਇਹਦੀ ਵੱਡੀ ਖਾਸੀਅਤ ਹੈ ਵੀ ਜਦੋਂ ਇਹਦੀ ਲਿਫਟ ਵਰਤਦੇ ਆ ਉਦੋਂ ਇਹਦੀ ਪੀਟੀਓ ਨਾਲ ਨਹੀਂ ਘੁੱਕਦੀ। ਇੰਜਨ ਗੇਅਰ ਦਾ ਬਹੁਤ ਚੰਗਾ ਹੈ, ਮਾਡਲ ਦੇ ਹਿਸਾਬ ਨਾਲ ਪੂਰੇ ਚੰਗਾ, ਜਿਹੜਾ ਮਰਜ਼ੀ ਕੰਮ ਲੈ ਲਿਓ, ਵਧੀਆ ਕੰਮ ਦੇਊਗਾ। ਮਗਰੋਂ ਵੀ ਦਿਖਾ ਦੇ ਟਰੈਕਟਰ, ਮਗਰਾੜਾਂ ਮਗਰੂੜਾਂ ਦਾ ਵੀ ਦਿਖਾ ਦੇ ਚੰਗੀ ਤਰ੍ਹਾਂ। ਵੀ ਜੇ ਕਿਸੇ ਭਰਾ ਨੇ ਚਾਹੀਦਾ ਹੁੰਦਾ ਜਿਵੇਂ ਤੇ ਥੋੜੇ ਰੁਪਈਆਂ ਦੇ ਵਿੱਚ ਡਬਲ ਕਲੱਚ ਟਰੈਕਟਰ ਤੇ ਕੰਮ ਸਾਰਨਾ, ਕਿਸੇ ਨੇ ਲੋਡਰ ਲਾਉਣਾ ਬੈਕ ਵਾਲਾ, ਜਾਂ ਮੰਨ ਕੇ ਚੱਲ ਵੀ ਥੋੜੀ ਖੇਤੀ ਹੈਗੀ ਤੇ ਬਜਟ ਘੱਟ ਹੁੰਦਾ ਹੈਗਾ, ਤਾਂ ਉਹਨੂੰ ਵਧੀਆ ਕੰਮ ਦੇਊਗਾ। ਵੱਡੀ ਗੱਲ ਤਾਂ ਟਾਇਰਾਂ ਦੀ ਹੁੰਦੀ ਹੈ, ਟਾਇਰ ਮੰਨ ਲੈ ਵੀ ਇਹਦੇ ਜਮਾਂ ਨਵੇਂ ਆ। ਤੇ ਆ ਜਾ ਹੁਣ ਅਗਲੇ ਪਾਸੇ, ਟਰੈਕਟਰ ਸਾਰਾ ਸੁੱਕਾ ਹੈ, ਕਿਤੋਂ ਲੀਕਿੰਗ ਸ਼ੀਕਿੰਗ ਨਹੀਂ, ਸੁੱਕੇ ਬ੍ਰੇਕ ਕਰਤੇ, ਟਾਇਰ ਨਵੇਂ ਹੋ ਗਏ, 95 ਮਾਡਲ ਹੋ ਗਿਆ, ਇੰਜਨ ਗੇਅਰ ਦਾ ਚੰਗਾ ਹੋ ਗਿਆ। ਡਿਮਾਂਡ ਹੈ 1 ਲੱਖ ਤੇ 55,000 ਰੁਪਏ। 1 ਲੱਖ ਤੇ 30,000 ਦਾ ਆਪਾਂ ਇਹ ਟਰੈਕਟਰ ਦੇ ਦਿਆਂਗੇ। ਡੰਡਾ, ਫੱਟੀ, ਛਤਰੀ, ਛਤਰੀ ਦਾ ਜਿਹੜਾ ਕੱਪੜਾ ਹੈਗਾ ਉਹ ਵੀ ਇਹਦੇ ਨਾਲ ਹੈ। ਤੇ ਦੂਜਾ ਟਰੈਕਟਰ ਖੜਾ 4x4, ਉਹਨੂੰ ਵੀ ਲਿਆ ਆ ਜਾ, ਦਿਖਾ ਦੇ ਚੰਗੀ ਤਰ੍ਹਾਂ ਸਮਾਰ ਕੇ। ਜਿਹੜਾ ਆਹ ਟਰੈਕਟਰ ਹੈਗਾ ਇਹ ਉਸ ਰੇਟ 'ਚ ਦੇਵਾਂਗੇ ਜਿਹੜੇ ਰੇਟ 'ਚ ਕੋਈ ਟੂ ਵੀਲ ਵੀ ਨਹੀਂ ਦੇ ਸਕਦਾ। ਚੰਗੀ ਤਰ੍ਹਾਂ ਟਰੈਕਟਰ ਨੂੰ ਦਿਖਾ ਦੇ, ਇਧਰੋਂ ਲੱਗ ਜਾ। ਟਾਇਰ ਹੈਗੇ ਮਗਰਲੇ ਤਾਂ ਮਤਲਬ 30-35 ਪੈਸੇ ਮੂਹਰਲੇ ਘਸੇ ਆ, ਪਰ ਹੈ ਟਾਇਰ ਨਾਲ। ਸਾਰੇ ਟਾਇਰ ਦਿਖਾ ਦੇ। 4 ਵੀਲ ਡਰਾਈਵ ਦੇ ਵਿੱਚ ਆ ਗਿਆ, 60 50, 50 HP category ਵਾਲਾ। ਡੰਡਾ, ਫੱਟੀ, ਛਤਰੀ, ਸਮਾਨ ਸਾਰਾ ਪੂਰਾ, ਘੋੜਾ ਬੰਪਰ ਲੱਗਿਆ ਹੋਇਆ। ਘੁੰਮ ਫਿਰ ਕੇ ਦਿਖਾ ਦੇ ਮਾੜਾ ਜਿਹਾ ਟਰੈਕਟਰ ਤੇ ਫਿਰ ਇਹਦੇ ਪਾਉਣੇ ਆਪਾਂ ਰੇਟ ਤੇ ਚਾਨਣਾ। ਫੁੱਲ ਫੁੱਲ ਫੀਚਰ ਹੈਗੇ। ਤੇ 4 ਵੀਲ ਜਿਹੜੇ ਭਰਾ ਨੇ ਲੈਣਾ, ਕੀੜਾ ਹੁੰਦਾਗਾ 4 ਵੀਲ ਲੈਣ ਦਾ। ਤੇ ਅਗਲਾ ਕਹਿੰਦਾ ਅੱਜ ਕੱਲ 4 ਵੀਲ ਦਾ ਰੇਟ ਜ਼ਿਆਦੇ ਆ, ਆਪਾਂ 2 ਵੀਲ ਦੇ ਰੇਟ ਤੋਂ ਵੀ ਘੱਟ ਦੇ ਦਾਂਗੇ। 2017 ਮਾਡਲ ਹੈ, ਉੱਤਰਾਖੰਡ ਦਾ ਨੰਬਰ ਹੈ, NOC ਇਸ ਟਰੈਕਟਰ ਦੀ ਮਿਲ ਜੂਗੀ, ਪੰਜਾਬ ਨੰਬਰ ਲੱਗ ਜੂਗਾ, ਠੀਕ ਹੈ। ਤੇ ਡਿਮਾਂਡ ਹੈ ਕੁੱਲ ਹੀ 4 ਲੱਖ ਤੇ 30,000 ਰੁਪਏ। ਇੱਧਰ ਮਾੜਾ ਜਿਹਾ ਇਹਦੇ 'ਚ ਵੀ ਕੈਮਰਾ ਮਾਰ ਦੇ। ਆ ਇਹਦੇ ਬਕਾਇਦਾ ਲਿਖਿਆ ਵੀ NOC ਮਿਲੂਗੀ। 2017 ਮਾਡਲ ਹੈ, 4 ਲੱਖ 30,000 ਰੁਪਏ। ਤੇ 2017 ਮਾਡਲ ਆਪਣੇ ਕੋਲ ਦੋ ਖੜੇ, 4.5 ਲੱਖ ਤੋਂ ਘੱਟ ਆਪਾਂ ਟੂ ਵੀਲ ਨਹੀਂ ਦਿੰਦੇ। ਤੇ ਇਹ ਆਪਾਂ ਦੇਵਾਂਗੇ ਲਾਸਟ 4 ਲੱਖ ਤੇ 10,000।
4,10,000 ਦਾ। ਕੜੇ ਵੀਰ ਐਂ ਕਰਕੇ ਸ਼ੋਆਂ ਤੇ ਮਾਰ ਦਿੰਦੇ ਹੱਥ ਆ ਗਿਆ, ਮੈਥੋਂ ਘੱਟ ਕੋਈ ਦੇ ਕੇ ਦਿਖਾਵੇ। ਲੈ ਚੈਲੰਜ ਆ, ਕੋਈ ਦੇ ਕੇ ਦਿਖਾਇਓ 4 ਵੀਲ ਡਰਾਈਵ 2 ਵੀਲ ਦੇ ਮੁੱਲ। ਕਹਿੰਦਾ ਨਹੀਂ ਹੁੰਦਾ ਮੈਂ, ਅੱਜ ਪਹਿਲੀ ਵਾਰ ਇਹ ਗੱਲ ਕਰਦਾ। ਬਹੁਤਿਆਂ ਨੇ ਗੰਦ ਪਾਇਆ ਇੱਥੇ, ਮੇਰੇ ਰੇਟ 'ਚ ਕੋਈ ਦਿੰਦਾ ਨਹੀਂ, ਮੇਰੇ ਰੇਟ 'ਚ ਕੋਈ ਦਿੰਦਾ ਨਹੀਂ। ਲੈ 4 ਵੀਲ ਦੇ ਕੇ ਦਿਖਾਵੇ ਇਸ ਰੇਟ 'ਚ, ਨਾਲੇ ਐਨਓਸੀ। ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ, ਜਦੋਂ ਮਰਜ਼ੀ ਕਾਲ ਕਰ ਲਿਓ, ਹਰ ਇੱਕ ਵੇਲੇ ਫੋਨ ਚੱਕਿਆ ਜਾਊ। ਬਹੁਤ ਭਰਾਵਾਂ ਦੀ ਨਾ ਮੰਨ ਲਾ ਪਹਿਲਾਂ ਇਹ ਸ਼ਿਕਾਇਤ ਸੀਗੀ ਵੀ ਆਪਾਂ ਤੋਂ ਫੋਨ ਨਹੀਂ ਚੱਕਦੇ, ਆਪਾਂ ਨਵਾਂ ਨੰਬਰ ਲੈ ਲਿਆ। ਉਹ ਮੰਨ ਕੇ ਚੱਲ ਵੀ 24 ਘੰਟੇ ਸੇਵਾ 'ਚ ਹੀ ਤਤਪਰ ਰਹਿਣਾ ਹੈਗਾ। ਠੀਕ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਕਿਸੇ ਭਰਾ ਦੇ ਕੰਮ ਆ ਜਾਊਗਾ। ਜੇ ਵੀਡੀਓ ਚੰਗੀ ਲੱਗੇ ਤੇ ਕਮੈਂਟ ਵੀ ਕਰਿਓ, ਲਾਈਕ ਕਮੈਂਟ ਸ਼ੇਅਰ ਤਿੰਨੇ ਚੀਜ਼ਾਂ ਕਰ ਦਿਓ ਤੇ ਸਾਡੇ ਪੇਜ ਨੂੰ ਕਰਿਓ ਫੋਲੋ। ਬਹੁਤ ਬਹੁਤ ਧੰਨਵਾਦ।